ਫਿਰ ਜਿਹੜੇ ਬਾਕੀ ਮੈਂਬਰਸ ਆ, ਉਹਨਾਂ ਨੂੰ ਅਵੇਅਰਨੈਸ ਕਰਾਣੀ ਆਪਾਂ ਕਿ ਨਸ਼ੇ ਦੇ ਕਾਰੋਬਾਰ 'ਚ ਅ, ਨਹੀਂ ਅ, ਸੰਲਿਪਤ ਹੋਣਾ ਹੈਗਾ।
ਠੀਕ ਹੈ।
ਤੇ ਇਹਦੇ ਨਾਲ ਕੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ, ਲੀਗਲ ਪ੍ਰੋਬਲਮਸ ਇਹਨਾਂ ਨੂੰ ਆ ਸਕਦੀ ਹੈ। ਇਹਦੇ ਬਾਰੇ ਇਹਨਾਂ ਨੂੰ ਜਾਣੂ ਕਰਾਉਣਾ ਹੈਗਾ ਤੇ ਉਹਦੇ ਕਰਕੇ ਨਸ਼ਾ ਕਰਕੇ ਜਿੰਨੀ ਜ਼ਿੰਦਗੀਆਂ ਬਰਬਾਦ ਹੋ ਰਹੀ ਹੈ, ਉਹਦੇ ਬਾਰੇ ਵੀ ਇਹਨਾਂ ਨੂੰ ਦੱਸਣਾ ਹੈਗਾ, ਅਵੇਅਰਨੈਸ ਹੈ ਨਾ। ਹਾਂ, thank you.
ਇਹਨਾਂ ਦੇ ਇੱਕ ਮੱਖਣ ਰਾਮ ਹੈ ਜੀ ਇਹਨਾਂ ਦਾ, ਇਹ ਸੱਤਰ ਅੱਸੀ ਸਾਲ ਦਾ ਬਜ਼ੁਰਗ ਹੈ ਜੀ।
ਹੂੰ ਹੂੰ
ਉਹ 'ਤੇ ਦੋ ਪਰਚੇ ਸੀਗੇ ਜੀ ਐਨ ਡੀ ਦੇ, ਅਤੇ ਹੁਣ ਇਹਨਾਂ ਦੇ ਘਰ ਵਿੱਚ ਦੋ ਉਹਦੀਆਂ ਨੂੰਹਾਂ ਹੈ ਜੀ ਅਤੇ ਜਿਹੜੇ ਦੋ ਬੱਚੇ ਇਹਨਾਂ ਦੇ ਬਾਹਰ ਫਰਾਂਸ ਆ।
ਓਕੇ। ਹੂੰ ਹੂੰ ਕੋਈ ਨਸ਼ਾ ਦਾ ਕਾਰੋਬਾਰ ਤਾਂ ਨਹੀਂ ਚੱਲ ਰਿਹਾ ਸੀ ਇੱਥੇ?
ਨਹੀਂ ਜੀ, ਨੋ ਸਰ।
ਓਕੇ, ਕੋਈ ਸਸਪੈਕਟਸ ਰਾਉਂਡ ਅਪ ਕੀਤੇ ਤੁਸੀਂ?
ਹਾਂਜੀ। ਹਾਂ, ਅੱਜ ਨਹੀਂ ਸਰ, ਨਹੀਂ।
ਓਕੇ।
ਨਹੀਂ, ਨਵਾਂ ਸ਼ਹਿਰ ਦੇ ਵਿੱਚ ਜਿਹੜੀ ਸਰਚ ਆਪਰੇਸ਼ਨ ਕੀਤਾ ਹੋਇਆ, ਬੰ- ਖਾਸ ਬੰਗਾ ਡਿਵੀਜ਼ਨ ਦੀ ਗੱਲ ਕਰੀਏ, ਕਿਵੇਂ ਲੱਗ ਰਿਹਾ ਤੇ ਕੀ ਕੀ ਸੁਨੇਹਾ ਜਿਹੜਾ ਨੇ ਤੁਹਾਨੂੰ ਦਰਸ਼ਕਾਂ ਨੂੰ ਦੇਣਾ ਚਾਹੁੰਦੇ?
ਮੇਰੇ ਵੱਲੋਂ ਸਾਰਿਆਂ ਨੂੰ ਇਹੀ ਸੁਨੇਹਾ ਹੈ ਜੀ ਕਿ ਜੋ ਵੀ ਨਸ਼ਾ ਤਸਕਰ ਇਹ ਨਸ਼ਾ ਦੀ ਸਮਗਲਿੰਗ ਕਰ ਰਿਹਾ ਹੈ ਜਾਂ ਪੈਡਲਿੰਗ ਕਰ ਰਿਹਾ ਹੈ, ਭਾਵੇਂ ਉਹ ਛੋਟੇ ਲੈਵਲ ਤੇ ਹੋਵੇ, ਭਾਵੇਂ ਮੀਡੀਅਮ ਲੈਵਲ ਤੇ ਹੋਵੇ, ਭਾਵੇਂ ਵੱਡੇ ਲੈਵਲ ਤੇ ਹੋਵੇ, ਮੈਂ ਸਾਰਿਆਂ ਨੂੰ ਅ, ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ, ਇਹਨਾਂ ਵੱਲੋਂ ਇੱਕ ਇਹ ਜਿਹੜੀ ਮੁਹਿੰਮ ਛੇੜੀ ਗਈ ਹੈ, ਇਹਦੇ 'ਚ ਸਾਨੂੰ ਜ਼ੀਰੋ ਟੋਲਰੈਂਸ ਪਾਲਿਸੀ ਦੇ ਨਿਰਦੇਸ਼ ਹੈਗੇ। ਸੇ ਸੋ ਜੋ ਵੀ ਇਸ ਤਰੀਕੇ ਦੀ ਅ, ਕਾਰਵਾਈਆਂ ਦੇ ਵਿੱਚ ਹਿੱਸਾ ਲੈ ਰਹੇ ਨਸ਼ਾ ਦੇ ਕਾਰੋਬਾਰ 'ਚ ਕਿਸੇ ਵੀ ਲੈਵਲ ਤੇ, ਉਹ ਇਮੀਡੀਏਟਲੀ ਇਹ ਕਾਰੋਬਾਰ ਛੱਡ ਦੇਣ, ਅਦਰਵਾਈਜ਼ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ, ਕਾਨੂੰਨੀ ਐਕਸ਼ਨ ਲਿਆ ਜਾਊਗਾ। ਤੇ ਇਹਦੇ ਨਾਲ ਨਾਲ ਹੀ ਜਿਵੇਂ ਤੁਹਾਨੂੰ ਅੱਜ ਸਾਡੇ ਏਡੀਜੀਪੀ ਸਾਹਿਬ ਨੇ ਦੱਸਿਆ ਹੈਗਾ, ਸਾਡਾ ਫੁੱਲ ਫੋਕਸ ਜਿਹੜਾ ਹੈ ਰੀਹੈਬਿਲਿਟੇਸ਼ਨ ਤੇ ਡੀ ਐਡਿਕਸ਼ਨ ਦੇ ਉੱਪਰ ਹੈ। ਤੇ ਸਾਨੂੰ ਇਹ ਦੱਸਣ 'ਚ ਬਹੁਤ ਖੁਸ਼ੀ ਮਿਲ ਰਹੀ ਹੈ ਕਿ ਛੇ ਯੁਵਾ ਨੌਜਵਾਨ ਸਾਡੇ ਹੁਣ ਤੱਕ ਡੀ ਐਡਿਕਸ਼ਨ ਉਹਨਾਂ ਦੀ ਹੋ ਕੇ ਰੀਹੈਬਿਲਿਟੇਟ ਹੋ ਚੁੱਕੇ ਨੇ, ਉਹਨਾਂ ਨੂੰ ਵਧੀਆ ਜੌਬ ਜਾਂ ਸੈਲਫ EMPLOYED ਉਹ ਹੋ ਚੁੱਕੇ ਨੇ। ਤੇ ਅਗਲੇ ਛੇ ਨੌਜਵਾਨ ਜਿਹੜੇ ਹੈਗੇ ਉਹ ਡੀ ਐਡਿਕਸ਼ਨ ਸੈਂਟਰ 'ਚ ਐਡਮਿਟ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦ ਉਹ ਵੀ ਡੀ ਐਡਿਕਟ ਹੋ ਜਾਣਗੇ। ਤੇ ਇਸ ਤਰੀਕੇ ਦੇ ਜਿਹੜੇ ਪੋਜ਼ਿਟਿਵ ਕਾਰਜ ਕਾ- ਕਾਰਜ ਹੈਗੇ ਉਹ ਪੰਜਾਬ ਪੁਲਿਸ ਵੱਲੋਂ ਜਾਰੀ ਰਹਿਣਗੇ, ਅੱਗੇ ਵੀ ਜਾਰੀ ਰਹਿਣਗੇ। ਤੇ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਉਹ ਸਾਨੂੰ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਦੇਣ। ਜੇ ਉਹਨਾਂ ਕੋਲੇ ਕੋਈ ਨਸ਼ਿਆਂ ਬਾਰੇ ਜਾਣਕਾਰੀ ਹੈਗੀ ਹੈ ਤਾਂ ਸਾਡੀ ਜਿਹੜੀ ਹੈਲਪਲਾਈਨ ਹੈਗੀ ਹੈ, ਜਿਹੜੀ ਆਨਰੇਬਲ ਸੀਐਮ ਸਾਹਿਬ ਨੇ ਇਨੋਗਰੇਟ ਕੀਤੀ ਹੈ, ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਟੂ ਡਬਲ ਜ਼ੀਰੋ ਤੇ ਇਤਲਾਹ ਦੇਣ, ਉਹਨਾਂ ਦੀ ਪਹਿਚਾਣ ਗੁਪਤ ਰੱਖੀ ਜਾਊਗੀ। ਤੇ ਉਸ ਤੋਂ ਇਲਾਵਾ ਵੀ ਵੱਖੋ ਵੱਖਰੇ ਸੰਪਰਕ ਮੁਹਿੰਮਾਂ ਦੇ ਤਹਿਤ ਅਸੀਂ ਲੋਕਾਂ ਕੋਲ ਜਾ ਰਹੇ। ਸਾਡੇ ਮਾਤਾਵਾਂ ਭੈਣਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ, ਸਾਨੂੰ ਬਹੁਤ ਵਧੀਆ ਫੀਡਬੈਕ ਉਹਨਾਂ ਨੇ ਦਿੱਤੀ ਹੈ, ਜਿਸ ਆਧਾਰ ਤੇ ਕਈ ਸਮਗਲਰਸ ਜਿਹੜੇ ਉਹ ਫੜੇ ਗਏ। ਅੱਗੇ ਵੀ ਇਹ ਮੁਹਿੰਮ ਜਾਰੀ ਰਹੂਗੀ। ਧੰਨਵਾਦ ਜੀ।
ਸਰ ਸਰ ਕਿੰਨੇ ਹੁਣ ਤੱਕ ਮਾਮਲੇ ਦਰਜ ਹੋਏ ਜਦੋਂ ਤੁਸੀਂ ਇੱਥੇ ਜੁਆਇਨ ਕੀਤਾ ਉਦੋਂ ਨਸ਼ੇ ਨੂੰ ਤੇ ਹੁਣ ਲਈ ਕਿੰਨਾ ਠੱਲ ਪਈ ਤੁਹਾਡੇ ਹਿਸਾਬ ਨਾਲ?
ਅ, ਜੇ ਆਪਾਂ ਐਨਫੋਰਸਮੈਂਟ ਦੀ ਗੱਲ ਕਰੀਏ ਜੀ, ਤਾਂ ਲਾਸਟ ਈਅਰ ਜਿਹੜਾ ਹੈਗਾ ਸਾਢੇ ਪੰਜ ਸੌ ਦੇ ਕਰੀਬ ਅਸੀਂ ਪਰਚੇ ਰਜਿਸਟਰ ਕੀਤੇ ਹੈ ਤੇ ਇਸ ਸਾਲ ਵੀ ਜਿਹੜੀ ਮੁਹਿੰਮ ਹੈ ਸਾਡੀ ਇਸੇ ਤਰ੍ਹਾਂ ਚੱਲ ਰਹੀ ਹੈ। ਜੇ ਮਾਰਚ ਦੀ ਗੱਲ ਕਰੀਏ ਤਾਂ ਮਾਰਚ ਦੇ ਵਿੱਚ ਅਸੀਂ ਹੁਣ ਤੱਕ ਇੱਕ ਸੌ ਤੇਈ ਐਨਡੀਪੀਐਸ ਦੇ ਕੇਸ ਜਿਹੜੇ ਰਜਿਸਟਰ ਕਰ ਚੁੱਕੇ ਹਾਂ ਤੇ ਟੋਟਲ ਇੱਕ ਸੌ ਇਕਤਾਲੀ ਜਿਹੜੇ ਨਸ਼ਾ ਸਮਗਲਰ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈ।
ਜਿਵੇਂ ਤੁਸੀਂ ਪੰਜ ਪੁਆਇੰਟ ਕਿਹਾ ਵੀ ਪੰਜ ਪੁਆਇੰਟ ਸਾਡੇ ਜ਼ਿਲ੍ਹੇ ਨਵਾਂ ਸ਼ਹਿਰ ਦੇ, ਅਹ ਕਿੱਦਾਂ ਦਾ ਲੱਗ ਰਿਹਾ ਵੀ ਜਦੋਂ ਤੋਂ ਕਾਸੋ ਆਪਰੇਸ਼ਨ ਚੱਲੇ ਪੰਜਾਬ ਸਰਕਾਰ ਵੱਲੋਂ, ਕਿੰਨਾ ਕੁ ਠੱਲ ਪਈ ਹੈ, ਕਿੰਨੇ ਕੁ ਲੋਕ ਜਿਹੜੇ ਆ ਤੌਬਾ ਕਰ ਚੁੱਕੇ ਇਹਦੇ ਤੋਂ?
ਅ, ਬਿਲਕੁਲ ਜੀ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਕਿ ਜਿੱਦਾਂ ਤੁਹਾਨੂੰ ਡੀਆਈਜੀ ਮੈਡਮ ਨੇ ਦੱਸਿਆ, ਕਾਫੀ ਲੋਕ ਸਾਡੇ ਕੋਲ ਆਪ ਵੀ ਆ ਕੇ ਪੇਸ਼ ਹੋਏ ਆ ਜਿਹੜੇ ਪਹਿਲਾਂ ਇਸ ਸਮਗਲਿੰਗ ਕਰਦੇ ਸੀਗੇ, ਨਸ਼ਾ ਤਸਕਰ ਸੀਗੇ, ਕਿ ਅਸੀਂ ਇਸ ਕਾਰੋਬਾਰ ਨੂੰ ਛੱਡਣਾ ਚਾਹੁੰਦੇ ਹਾਂ। ਤੇ ਜਿਹੜੇ ਡਰੱਗ ਐਡਿਕਟ ਹੈਗੇ ਆ, ਅਸੀਂ ਉਹਨਾਂ ਲਈ ਵੀ ਆਪਣੀ ਮੁਹਿੰਮ ਚਲਾ ਰਹੇ ਹੈਗੇ ਆ। ਕਾਫੀ ਡਰੱਗ ਐਡਿਕਟ ਅਸੀਂ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾਏ ਹੈਗੇ ਆ। ਤੇ ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਛੇ ਜਿਹੜੇ ਇਦਾਂ ਦੇ ਸਾਡੇ ਕੋਲ ਹੁਣ ਬਾਈ ਨੇਮ ਹੈਗੇ ਆ ਜਿਨ੍ਹਾਂ ਨੇ ਨਸ਼ਾ ਛੱਡਤਾ ਹੈਗਾ, ਤੇ ਅਸੀਂ ਉਹਨਾਂ ਨੂੰ ਆਪਣੇ ਰੋਲ ਮਾਡਲ ਵੀ ਬਣਾਵਾਂਗੇ। ਜੇ ਅਸੀਂ ਕਿਤੇ ਕੋਈ ਇਕੱਠ ਕਰਦੇ ਹੈਗੇ ਆ, ਸਾਡੀ ਸੰਪਰਕ ਮੀਟਿੰਗ ਹੁੰਦੀ ਹੈ, ਉੱਥੇ ਲਿਜਾ ਕੇ ਦੱਸਿਆ ਜਾਵੇਗਾ ਕਿ ਹਾਂ, ਤੁਸੀਂ ਨਸ਼ਾ ਛੱਡ ਸਕਦੇ ਹੋ।
ਕਿੰਨੇ ਕੁ ਦੀ ਪ੍ਰਾਪਰਟੀ ਸੀਜ਼ ਹੋ ਚੁੱਕੀ ਹੈ ਜਿਹੜੀ ਹੁਣ ਤੱਕ?
ਅ, ਜਿਹੜੀ ਅਸੀਂ ਜੇ ਲਾਸਟ ਈਅਰ ਤੋਂ ਹੁਣ ਤੱਕ ਦੀ ਗੱਲ ਕਰੀਏ ਜੀ, ਅਸੀਂ ਢਾਈ ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਜਿਹੜੀ ਅਸੀਂ ਫਰੀਜ਼ ਕਰ ਚੁੱਕੇ ਹਾਂ। ਇਹ ਵੀ ਸਾਡੇ ਜਿਹੜੇ ਮੇਨ ਹੌਟਸਪੌਟ ਹੈਗੇ ਆ, ਜਾਂ ਲੰਗੜੋਆ ਹੈਗਾ ਜਾਂ ਔੜ ਹੈਗਾ, ਤੇ ਇਹਨਾਂ ਦੇ ਵਿੱਚ ਇਹ ਪ੍ਰਾਪਰਟੀ ਫਰੀਜ਼ ਹੋਈ ਹੈ।
ਸਰ, ਜਿਵੇਂ ਪੀਲੇ ਪੰਜੇ ਦਾ ਬੜਾ ਲੋਕਾਂ ਦਾ ਦਹਿਸ਼ਤ ਸੀ ਔਰ ਨਵਾਂ ਸ਼ਹਿਰ ਦੇ ਵਿੱਚ ਵੀ ਚੱਲਿਆ, ਆਉਣ ਵਾਲੇ ਸਮੇਂ 'ਚ ਹੋ ਰਿਹਾ ਹੈ ਕਿੱਦਾਂ ਦੀ ਕੋਈ ਵੀ ਜਿਹੜੇ ਨਸ਼ਾ ਤਸਕਰ ਹੈਗੇ ਉਹਨਾਂ ਦੇ ਪੀਲੇ ਪੰਜੇ ਦਾ ਡਰ ਪਏਗਾ?
ਬਿਲਕੁਲ ਜੀ, ਅਸੀਂ ਜੇ ਕਿਸੇ ਦੀ ਕੋਈ ਵਾਇਲੇਸ਼ਨ ਹੈਗੀ ਹੈ, ਜੇ ਉਹਨਾਂ ਨੇ ਕੋਈ ਰੂਲ ਵਾਇਲੇਟ ਕੀਤਾ, ਤਾਂ ਬਿਲਕੁਲ ਉਹਨਾਂ ਦੇ ਉੱਤੇ ਕਾਰਵਾਈ ਹੋਏਗੀ ਜੀ।
ਠੀਕ ਹੈ ਸਰ, thank.